ਤੇਲ ਪੈਣਾ ਤੁਸੀਂ ਪੰਦਰਾਂ ਪੰਦਰਾਂ ਵੀਹ ਵੀਹ ਜਾਣੇ ਘੰਟੇ ਬਾਅਦ ਪਊਗਾ, ਪੰਦਰਾਂ ਪੰਦਰਾਂ ਵੀਹ ਵੀਹ ਜਾਣੇ ਇੱਕ ਇੱਕ ਆਰਾਮ ਆਰਾਮ ਨਾਲ ਹੋਊਗਾ, ਪੈਂਦਾ ਨਹੀਂ ਪਿਆ ਕਿਸੇ ਨੂੰ। ਸਾਨੂੰ ਖੁਦ ਨੂੰ ਸਮਝ ਨਹੀਂ ਲੱਗ ਰਿਹਾ।
ਮਾੜਾ ਕਰੀ, ਮਾੜਾ ਕਰੀ, ਮਾੜਾ ਕਰੀ ਵੀਰੇ।
ਕਿਸ ਤੋਂ ਪੈਸੇ ਲੈ ਰਹੇ, ਕਿਸ ਤੋਂ ਨਹੀਂ ਲੈ ਰਹੇ। ਤੇਲ ਤਾਂ ਆਪਾਂ ਪੂਰਾ ਹੀ ਪਾਈਦਾ।
ਭਾਜੀ, ਇੱਥੇ ਦੇਖੋ।
ਕਿਸ ਤੋਂ ਪੈਸੇ ਮੈਂ ਲੈ ਰਿਹਾ, ਕਿਸ ਤੋਂ ਨਹੀਂ ਲੈ ਰਿਹਾ, ਮੈਨੂੰ ਖੁਦ ਨਹੀਂ ਪਤਾ ਹੈਗਾ। ਹਜੇ ਹਵਾ ਵੀ ਮਸ਼ੀਨਾਂ ਲੈਣ ਲੱਗ ਗਈਆਂ, ਉਧਰਲੀ ਵੀ ਬੰਦ ਹੋ ਗਈ ਆ, ਬੰਦ ਕਰਵਾਈ ਆ। ਇਹ ਨਾ ਹੋਵੇ ਮਸ਼ੀਨਾਂ ਹੀ ਖਰਾਬ ਹੋ ਜਾਵੇ, ਬਿਲਕੁਲ ਹੀ ਬੇੜਾ ਵਹਿ ਜਾਣਾ।
ਲੀਟਰ ਕਿੰਨੇ ਪਾ ਕੇ ਲਾਏ ਤੁਹਾਡੇ ਕੋਲੋਂ?
ਹਾਂਜੀ।
ਦਸ ਲੀਟਰ ਦੇ ਕਿੰਨੇ ਪਾਤੇ ਸਕੂਟਰ ਨਹੀਂ ਭਰੇ।
ਅੰਕਲ ਜੀ,
ਜਿਹੜਾ ਕਨਵੈਂਸ ਲੈ ਕੇ ਆਇਆ ਉਹ ਬੰਦਾ ਬੇਵਕੂਫ ਤੁਹਾਡੇ
ਕੋਈ ਹੈ ਹੀ ਨਹੀਂ, ਕੋਈ ਸਿਸਟਮ ਤਾਂ ਹੈ ਨਹੀਂ ਤੁਹਾਡੇ ਸਾਹਮਣੇ ਉੱਪਰ।
ਮੇਰੀ ਗੱਲ ਸੁਣੋ ਭਾਜੀ, ਤੁਸੀਂ petrol pump ਇੱਕ ਚਲਾਓ, ਆਹ ਜਿਹਦੇ petrol ਪਾਣਾ ਬੰਦੇ ਕੋਲ, ਇੱਕ ਬੰਦਾ ਪਿੱਛੇ ਨੂੰ ਕਰ ਲਓ, ਇੱਕ ਬੰਦੇ ਤੋਂ ਪੈਸੇ ਫੜੀਏ ਤਾਂ ਉਹਨੂੰ ਅੱਗੇ ਕਰੀ ਜਾਓ।
ਇਹਨਾਂ ਦੀ ਪਤਾ ਭਾਜੀ ਕੀ ਬੇਨਤੀ ਹੈ? ਕਹਿੰਦੇ ਇੱਕ ਤਾਂ ਤੁਸੀਂ ਸੀਕੁਐਂਸ ਬਣਾ ਲਓ।
ਭਾਜੀ, ਪਤਾ ਕੀ ਆ, ਹਜੇ ਸੀਕੁਐਂਸ ਨਹੀਂ ਹੈ, ਹਜੇ ਮਸ਼ੀਨਾਂ ਨਹੀਂ ਜੀ, ਕੋਈ ਡਰਾਮਾ ਨਹੀਂ, ਇਹ ਤਾਂ ਤੇਲ ਪਾਉਣ ਨੂੰ ਬੈਠੇ ਆ। ਅੰਕਲ ਜੀ, ਇਹ ਮਸ਼ੀਨਾਂ ਖਰਾਬ ਹੋ ਗਈਆਂ, ਬਿਲਕੁਲ ਹੀ ਬੇੜਾ ਬਹਿ ਜਾਣਾ।
ਨਾਲੇ ਬੇਵਕੂਫ ਸਾਡੇ ਕੋਲ।
ਸਾਰੇ ਇੱਕ ਡਰਮ ਲੈ ਕੇ ਗਿਆ ਤੀਹ ਪੈਂਤੀ ਲੀਟਰ ਦਾ ਭਰ ਕੇ, ਦੋ ਲੀਟਰ ਵਾਲੇ ਨੂੰ ਮਿਲ ਨਹੀਂ ਰਿਹਾ।
ਉਹ ਡਰਮ diesel ਦਾ ਸੀਗਾ।
ਫਿਰ ਕੁਛ ਵੀ ਹੈ ਤਾਂ ਕਨਵੈਂਸ ਦਾ ਚਲਾਉਣ ਲਈ ਚੀਜ਼ ਨਾ।
ਪਰ ਹੁਣ
ਮੇਰੇ ਕਹਿਣ ਦਾ ਮਤਲਬ ਆ, ਅਗਰ ਸਾਰਿਆਂ ਨੂੰ ਦੋ ਦੋ ਲੀਟਰ ਵੀ ਦਿੱਤਾ ਜਾਵੇ, ਹਰੇਕ ਦੀ ਜ਼ਰੂਰਤ ਲਈ ਆ।
ਸਕੂਟੀ 'ਚ ਪਵਾਉਣੇ,
ਤੀਹ ਪੈਂਤੀ ਲੀਟਰ ਵਾਲੀ ਦੀ ਜ਼ਰੂਰਤ ਜ਼ਿਆਦਾ ਹੋ ਗਈ, ਉਹਦੇ ਲਈ ਜ਼ਿਆਦਾ ਹੋ ਗਈ, ਦੋ ਲੀਟਰ ਵਾਲੀ ਦੀ ਕੋਈ ਵੈਲਿਊ।
ਹਾਂ,
ਹਾਂਜੀ, ਫਿਰ ਉਹੀ ਗੱਲ ਆ, ਇਹ ਜਿਹੜਾ ਜਿੰਨਾ ਵੀ ਕਰਾਊਡ ਆ ਸਾਰਾ ਹਲਕਾ ਹੋ ਜਾਣਾ ਸੀ, ਲੇਕਿਨ ਨਹੀਂ, ਇਹਨਾਂ ਨੇ ਇਹ ਚੀਜ਼ ਨੂੰ ਸਮਝਿਆ ਨਹੀਂ।
ਚਲੋ, ਜਦ ਤੱਕ ਇਹਨੀ ਬ੍ਰੇਕ ਲਈ ਤਦ ਤੱਕ ਆਪਾਂ ਸੀਕੁਐਂਸ ਕਰ ਲਈਏ, ਫਿਰ ਇਹਨੂੰ ਕਹਿੰਦੇ ਆ।
ਹੁਣ ਕੋਈ ਕਹਿੰਦਾ, ਕੋਈ ਕਹਿ ਰਿਹਾ ਇਧਰੋਂ ਲਾਈਨ ਸ਼ੁਰੂ ਆ, ਕੋਈ ਕਹਿ ਰਿਹਾ ਇਧਰੋਂ, ਲੇਕਿਨ ਕਿਸੇ ਦੀ ਮੰਨ ਕੇ ਸ਼ੁਰੂ ਤਾਂ ਕਰੋ, ਕ- ਕੀਤਾ ਜਾਵੇ ਕੰਮ। ਇਦਾਂ ਤਾਂ ਕੋਈ ਹੱਲ ਹਾਂ, ਲੇਕਿਨ ਕੋਈ ਕੰਮ
ਜਿੱਥੇ ਬੰਦਾ ਖੜ ਗਿਆ, ਕਹਿੰਦਾ ਲਾਈਨ ਇੱਥੋਂ ਸ਼ੁਰੂ ਆ।
ਸਾਰੇ ਅਮਿਤਾਭ ਬੱਚਨ ਬਣਦੇ, ਚੱਕਰ ਇਹ ਆ ਕਿ ਜਿੱਥੇ ਮੈਂ ਖੜ ਗਿਆ ਲਾਈਨ
ਹਾਂ, ਏਦਾਂ ਕੋਈ ਪਹਿਲਾਂ ਪਹਿਲਾਂ ਕਹਿੰਦੇ ਬੋਤਲ 'ਚ ਨਹੀਂ ਪੈਣਾ, ਪੀਪੀ 'ਚ ਪੈਣਾ। ਅਗਰ ਪੀਪੀ ਲਿਆਂਦੀ, ਫਿਰ ਕਹਿੰਦੇ ਕਨਵੈਂਸ ਪੈਣਾ, ਫਿਰ ਇਹ 'ਚ ਨਹੀਂ ਪੈਂਦਾ। ਤਿੰਨ ਘੰਟੇ ਹੋ ਗਏ, ਦੋ ਢਾਈ ਘੰਟੇ ਹੋ ਗਏ ਖੜੇ ਨੂੰ।
ਉਹ ਅੰਕਲ ਕਦੋਂ ਦੇ ਖੜੇ ਆ?
ਅਗਰ ਕਿਸੇ ਦੀ ਵਾਰੀ ਆਈ ਗਈ ਤਾਂ ਉਹਦੀ ਵਾਰ ਨੂੰ ਮਸ਼ੀਨ ਹਵਾ ਲੈ ਗਈ।
ਨਹੀਂ ਪਾਓਗੇ ਪਾਓਗੇ ਪਾਓਗੇ। ਹੁਣ ਤਾਂ ਉਹਨੇ ਘੰਟੇ ਲਈ ਬੰਦ ਕਰਤਾ ਨਾ।
ਹਾਂਜੀ ਹਾਂਜੀ, ਪਾ ਦੂਗੇ, ਪਾ ਦੂਗੇ।
ਤਦ ਤੱਕ ਮੈਂ ਕਹਿੰਦਾ ਕਿ ਆਪਾਂ ਆਪਣੀ ਸਮਝਦਾਰੀ ਨਾਲ ਜੇ ਕਰ ਕਰਕੇ ਕਰ ਲਈਏ ਤਾਂ ਸਹੀ ਹੋ ਜਾਊਗਾ।
ਮਸ਼ੀਨ ਹਵਾ ਲੈ ਰਹੀ ਆ, ਇਹ ਨਹੀਂ ਵੀ ਨਹੀਂ ਨਹੀਂ ਲੈ ਰਹੀ, ਲੈ ਰਹੀ ਆ। ਮੈਂ ਉਧਰ ਪਿੱਛੇ ਤਿੰਨ ਪੈਟਰੋਲ ਪੰਪਾਂ ਤੋਂ ਆਇਆ, ਉੱਥੇ ਵੀ ਸਾਰੀਆਂ ਹਵਾ ਲੈ ਰਹੀਆਂ ਆ। ਕਿਉਂ? ਉਹਨੂੰ ਜਦ ਜਿੰਨਾ ਚੱਲਣਾ ਨਾ, ਉਹਨੇ ਉਨਾ ਦੂਸਰਾ ਕਰਨਾ।
ਨਹੀਂ, ਦੇਖੋ, ਆਪਾਂ ਇਹਨਾਂ ਨਾਲ ਇਹ ਗੱਲ ਕਰਦੇ ਕਿ ਅਸੀਂ ਸੀਕੁਐਂਸ ਬਣਾ ਲੈਂਦੇ ਆ, ਤੁਸੀਂ ਕੈਨੀਆਂ ਜਾਂ ਬੋਤਲਾਂ 'ਚ ਨਹੀਂ ਪਾਉਂਗੇ, ਤੁਸੀਂ ਇਹੀ ਕਹਿੰਦੇ ਆ? ਹਾਂਜੀ ਹਾਂਜੀ, ਬਿਲਕੁਲ ਇਹੀ ਇਹੀ ਕਹਿੰਦੇ ਆਪਾਂ। ਉਹ ਪਰਲੇ ਪਾਸੇ ਇੱਕ ਲਾਈਨ ਬਣਾ ਲਓ ਨਾ, ਇੱਕ ਉੱਧਰਲੇ ਪਾਸੇ ਲਾਈਨ ਬਣਾ ਲਓ।
ਬੋਤਲਾਂ ਬੋਤਲਾਂ ਦੇ ਪੀਪੀਆਂ ਲਈ ਅਲੱਗ ਤੋਂ ਪਾ ਦੇਣ, ਕਨਵੈਂਸਾਂ ਲਈ ਅਲੱਗ ਤੋਂ ਪਾ ਦੇਣ।
ਬਣਾ ਲਓ, ਇਹਨਾਂ ਲਈ ਅਲੱਗ ਕਰ ਲਓ, ਗੱਡੀਆਂ ਲਈ ਅਲੱਗ ਕਰ ਲਓ।
ਹਾਂ।
ਤਾਂ ਹੀ ਕਲੀਅਰ ਹੋਣਾ ਜੀ। ਬਾਅਦ ਲੋਕਾਂ ਦਾ ਉਹਨੀ ਸਾਡਾ ਕਹਿਣਾ ਮੰਨ ਕੇ ਲਾਈਨ ਲਾਈ ਆ।
ਤੇਲ ਪੈਣਾ ਤੁਸੀਂ ਪੰਦਰਾਂ ਪੰਦਰਾਂ ਵੀਹ ਵੀਹ ਜਾਣੇ ਘੰਟੇ ਬਾਅਦ ਪਊਗਾ, ਪੰਦਰਾਂ ਪੰਦਰਾਂ ਵੀਹ ਵੀਹ ਜਾਣੇ ਇੱਕ ਇੱਕ ਆਰਾਮ ਆਰਾਮ ਨਾਲ ਹੋਊਗਾ, ਪੈਂਦਾ ਨਹੀਂ ਪਿਆ ਕਿਸੇ ਨੂੰ।
ਵੀਰੇ ਦੇਖੀ ਮਾੜੇ ਮਾੜੇ ਕਰੀ,
ਸਾਨੂੰ ਖੁਦ ਨੂੰ ਸਮਝ ਨਹੀਂ ਲੱਗ ਰਿਹਾ।
ਮਾੜਾ ਕਰੀ, ਮਾੜਾ ਕਰੀ, ਮਾੜਾ ਕਰੀ ਵੀਰੇ।
ਮਸ਼ੀਨਾਂ ਇਹਨਾਂ
ਕਿਸ ਤੋਂ ਪੈਸੇ ਲੈ ਰਹੇ, ਕਿਸ ਤੋਂ ਨਹੀਂ ਲੈ ਰਹੇ। ਤੇਲ ਤਾਂ ਆਪਾਂ ਪੂਰਾ ਹੀ ਪਾਈਦਾ ਆ।
ਭਾਜੀ ਇੱਧਰ ਦੇਖੋ, ਕਹਿੰਦੇ।
ਕਿਸ ਤੋਂ ਪੈਸੇ ਮੈਂ ਲੈ ਰਿਹਾ, ਕਿਸ ਤੋਂ ਨਹੀਂ ਲੈ ਰਿਹਾ, ਮੈਨੂੰ ਖੁਦ ਨਹੀਂ ਪਤਾ ਹੈਗਾ। ਹਜੇ ਹਵਾ ਵੀ ਮਸ਼ੀਨਾਂ ਲੈਣ ਲੱਗ ਗਈਆਂ, ਉਧਰਲੀ ਵੀ ਬੰਦ ਹੋ ਗਈ ਆ, ਬੰਦ ਕਰਵਾਈ ਆ। ਇਹ ਨਾ ਹੋਵੇ ਮਸ਼ੀਨਾਂ ਹੀ ਖਰਾਬ ਹੋ ਜਾਵੇ, ਬਿਲਕੁਲ ਹੀ ਬੇੜਾ ਵਹਿ ਜਾਣਾ।
ਦਸ ਲੀਟਰ ਕੇਨੀਆਂ ਪਾ ਕੇ ਲਾਏ ਤੁਹਾਡੇ ਕੋਲੋਂ, ਦਸ ਲੀਟਰ ਦੇ ਕੇਨੀਆਂ ਪਾਤੀਆਂ, ਸਕੂਟਰ ਨਹੀਂ ਭਰੇ।
ਹਾਂਜੀ
ਜਿਹੜਾ ਕਨਵੈਂਸ ਲੈ ਕੇ ਆਇਆ ਉਹ ਬੰਦਾ ਬੇਵਕੂਫ ਤੁਹਾਡੇ ਕੋਲ।
ਅੰਕਲ ਜੀ, ਕੱਖ ਵੀ ਨਹੀਂ ਪਤਾ ਲੱਗਦਾ ਪਿਆ ਸਾਰਾ ਹੀ ਤਾਂ ਕੋਈ ਹੈ ਹੀ ਨਹੀਂ, ਕੋਈ ਸਿਸਟਮ ਤਾਂ ਹੈ ਨਹੀਂ ਇਹ ਤਾਂ ਤੁਹਾਡੇ ਸਾਹਮਣੇ ਉੱਪਰ ਦੇ ਉੱਪਰ ਚੜੀ ਜਾਂਦਾ ਪਿਆ।
ਤੁਸੀਂ ਦੇਖੋ ਜੀ, ਮੇਰੀ ਗੱਲ ਸੁਣੋ ਭਾਜੀ, ਤੁਸੀਂ petrol pump ਇੱਕ ਚਲਾਓ ਆਹ ਜਿਹਤੇ petrol ਪਾਉਣਾ, ਬੰਦਿਆਂ ਕੋਲ ਇੱਕ ਬੰਦਾ ਪਿੱਛੇ ਨੂੰ ਕਰ ਲਓ, ਇੱਕ ਬੰਦੇ ਤੋਂ ਪੈਸੇ ਫੜੀਏ ਤਾਂ ਉਹਨੂੰ ਅੱਗੇ ਕਰੀ ਜਾਓ।
ਦੇਖੋ, ਇਹਨਾਂ ਦੀ ਪਤਾ ਭਾਜੀ ਕੀ ਬੇਨਤੀ ਹੈ? ਕਹਿੰਦੇ ਇੱਕ ਤਾਂ ਤੁਸੀਂ ਸੀਕੁਐਂਸ ਬਣਾ ਲਓ, ਜਿੱਦਾਂ ਜਿੱਦਾਂ
ਭਾਜੀ ਪਤਾ ਕੀ ਆ, ਹਜੇ ਸੀਕੁਐਂਸ ਨਹੀਂ ਆ, ਹਜੇ ਮਸ਼ੀਨਾਂ ਨਹੀਂ ਜੀ, ਕੋਈ ਡਰਾਮਾ ਨਹੀਂ, ਇਹ ਤਾਂ ਤੇਲ ਪਾਉਣ ਨੂੰ ਹੀ ਬੈਠੇ ਆ।
ਜਾਣ ਕੇ ਜਾਣ ਕੇ ਡਰਾਮਾ ਬਣਾਇਆ
ਮਾੜਾ ਦੇਖੀ।
ਅੰਕਲ ਜੀ, ਇਹ ਮਸ਼ੀਨਾਂ ਖਰਾਬ ਹੋ ਗਈਆਂ, ਬਿਲਕੁਲ ਹੀ ਬੇੜਾ ਬਹਿ ਜਾਣਾ।
ਬੇਵਕੂਫ ਤੁਹਾਡੇ ਕੋਲ।
ਸਾਰੇ ਇੱਕ ਡਰਮ ਲੈ ਕੇ ਗਿਆ ਤੀਹ ਪੈਂਤੀ ਲੀਟਰ ਦਾ ਭਰ ਕੇ, ਦੋ ਲੀਟਰ ਵਾਲੇ ਨੂੰ ਮਿਲ ਨਹੀਂ ਰਿਹਾ।
ਉਹ ਡਰਮ diesel ਦਾ ਸੀਗਾ।
ਫਿਰ ਕੁਛ ਵੀ ਹੈ ਤਾਂ ਕਨਵੈਂਸ ਦਾ ਚਲਾਉਣ ਲਈ ਚੀਜ਼ ਨਾ।
ਪਰ ਹੁਣ ਆਏ ਤਾਂ ਇਹ ਵੀ ਪਵਾਉਣੇ ਹੀ ਆ, ਭਾਵੇਂ ਸਕੂਟੀ 'ਚ ਪਵਾਉਣੇ ਭਾਵੇਂ ਉਹ 'ਚ ਪਵਾਉਣਾ ਆ।
ਮੇਰੇ ਕਹਿਣ ਦਾ ਮਤਲਬ ਆ, ਅਗਰ ਸਾਰਿਆਂ ਨੂੰ ਦੋ ਦੋ ਲੀਟਰ ਵੀ ਦਿੱਤਾ ਜਾਵੇ, ਹਰੇਕ ਦੀ ਜ਼ਰੂਰਤ ਲਈ ਆ। ਤੀਹ ਪੈਂਤੀ ਲੀਟਰ ਵਾਲੀ ਦੀ ਜ਼ਰੂਰਤ ਜ਼ਿਆਦਾ ਹੋ ਗਈ, ਉਹਦੇ ਲਈ ਜ਼ਿਆਦਾ ਹੋ ਗਈ, ਦੋ ਲੀਟਰ ਵਾਲੀ ਦੀ ਕੋਈ ਹਾਂਜੀ।
ਹਾਂ, ਦੇਖੋ, ਤੀਹ ਪੈਂਤੀ ਮੋਟਰਸਾਈਕਲ।
ਫਿਰ ਉਹੀ ਗੱਲ ਆ, ਇਹ ਜਿਹੜਾ ਜਿੰਨਾ ਵੀ ਕਰਾਊਡ ਆ ਸਾਰਾ ਹਲਕਾ ਹੋ ਜਾਣਾ ਸੀ, ਲੇਕਿਨ ਨਹੀਂ, ਇਹਨਾਂ ਨੇ ਇਹ ਚੀਜ਼ ਨੂੰ ਸਮਝਿਆ ਨਹੀਂ।
ਚਲੋ, ਜਦ ਤੱਕ ਇਹ ਨਹੀਂ ਬ੍ਰੇਕ ਲਈ ਤਦ ਤੱਕ ਆਪਾਂ ਸੀਕੁਐਂਸ ਕਰ ਲਈਏ, ਫਿਰ ਇਹਨੂੰ ਕਹਿੰਦੇ ਆ ਤੇ ਕਹਿੰਦੇ ਆ।
ਦੇਖੋ ਹੁਣ ਕੋਈ ਕਹਿੰਦਾ, ਕੋਈ ਕਹਿ ਰਿਹਾ ਇਧਰੋਂ ਲਾਈਨ ਸ਼ੁਰੂ ਆ, ਕੋਈ ਕਹਿ ਰਿਹਾ ਇਧਰੋਂ, ਲੇਕਿਨ ਕਿਸੇ ਦੀ ਮੰਨ ਕੇ ਸ਼ੁਰੂ ਤਾਂ ਕਰੋ, ਕੀਤਾ ਜਾਵੇ ਕੰਮ। ਇਦਾਂ ਤਾਂ ਕੋਈ ਹੱਲ ਹੀ ਹੈ ਨਹੀਂ।
ਇਹ ਤਾਂ ਜਿੱਥੇ ਬੰਦਾ ਖੜ ਗਿਆ ਕਹਿੰਦਾ ਲਾਈਨ ਇੱਥੋਂ ਸ਼ੁਰੂ ਆ।
ਹਾਂ, ਲੇਕਿਨ ਕੋਈ ਕੰਮ ਸ਼ੁਰੂ, ਹਾਂ ਇਦਾਂ ਆ।
ਹਾਂ, ਸਾਰੇ ਅਮਿਤਾਭ ਬੱਚਨ ਬਣਦੇ, ਚੱਕਰ ਇਹ ਆ ਕਿ ਜਿੱਥੇ ਮੈਂ ਖੜ ਗਿਆ ਲਾਈਨ ਉੱਥੋਂ ਸ਼ੁਰੂ ਆ।
ਕੋਈ ਪਹਿਲਾਂ ਪਹਿਲਾਂ ਕਹਿੰਦੇ ਬੋਤਲ 'ਚ ਨਹੀਂ ਪੈਣਾ, ਪੀਪੀ 'ਚ ਪੈਣਾ। ਅਗਰ ਪੀਪੀ ਲਿਆਂਦੀ ਫਿਰ ਕਹਿੰਦੇ ਕਨਵੈਂਸ ਪੈਣਾ, ਫਿਰ ਇਹ 'ਚ ਨਹੀਂ ਪੈਂਦਾ। ਤਿੰਨ ਘੰਟੇ ਹੋ ਗਏ, ਦੋ ਢਾਈ ਘੰਟੇ ਹੋ ਗਏ ਖੜੇ ਨੂੰ।
ਉਹ ਅੰਕਲ ਕਦੋਂ ਦੇ ਖੜੇ ਆ?
ਅਗਰ ਕਿਸੇ ਦੀ ਵਾਰੀ ਆਈ ਗਈ ਤਾਂ ਉਹਦੀ ਵਾਰ ਨੂੰ ਮਸ਼ੀਨ ਹਵਾ ਲੈ ਗਈ।
ਨਹੀਂ ਪਾਓਗੇ ਤੇ ਹੁਣ ਤਾਂ ਉਹਨੇ ਘੰਟੇ ਲਈ ਬੰਦ ਕਰਤਾ ਨਾ।
ਚਲੋ ਕੋਈ ਨਹੀਂ, ਮਸਲਾ ਹੱਲ ਸਾਰਿਆਂ ਦਾ ਕਰ ਦੇਣਾ।
ਹਾਂਜੀ ਹਾਂਜੀ, ਪਾ ਦੂਗੇ, ਪਾ ਦੂਗੇ।
ਤਦ ਤੱਕ ਮੈਂ ਕਹਿੰਦਾ ਕਿ ਆਪਾਂ ਆਪ ਹੀ ਸਮਝਦਾਰੀ ਨਾਲ ਜੇ ਕਰ ਕਰਕੇ ਕਰ ਲਈਏ ਤਾਂ ਸਹੀ ਹੋ ਜਾਊਗਾ, ਕਿਸੇ ਹੋਰ ਨੂੰ ਦਿੱਕਤ ਨਹੀਂ ਆਊ।
ਮਸ਼ੀਨ ਹਵਾ ਲੈ ਰਹੀ ਆ, ਇਹ ਨਹੀਂ ਵੀ ਨਹੀਂ ਨਹੀਂ ਲੈ ਰਹੀ, ਲੈ ਰਹੀ ਆ। ਮੈਂ ਉਧਰ ਪਿੱਛੇ ਤਿੰਨ ਪੈਟਰੋਲ ਪੰਪਾਂ ਤੋਂ ਆਇਆ, ਉੱਥੇ ਵੀ ਸਾਰੀਆਂ ਹਵਾ ਲੈ ਰਹੀਆਂ। ਕਿਉਂ? ਉਹਨੂੰ ਜਦ ਜਿੰਨਾ ਚੱਲਣਾ ਨਾ ਉਹਨੇ ਉਨਾ ਦੂਸਰਾ ਕਰਨਾ ਹੈ।
ਨਹੀਂ, ਦੇਖੋ, ਆਪਾਂ ਇਹਨਾਂ ਨਾਲ ਇਹ ਗੱਲ ਕਰਦੇ ਕਿ ਅਸੀਂ ਸੀਕੁਐਂਸ ਬਣਾ ਲੈਂਦੇ ਆ, ਤੁਸੀਂ ਕੈਨੀਆਂ ਜਾਂ ਬੋਤਲਾਂ 'ਚ ਨਹੀਂ ਪਾਉਂਗੇ, ਤੁਸੀਂ ਇਹੀ ਕਹਿੰਦੇ ਆ?
ਬਿਲਕੁਲ।
ਹਾਂਜੀ ਹਾਂਜੀ, ਬਿਲਕੁਲ ਇਹੀ ਇਹੀ ਕਹਿੰਦੇ ਆਪਾਂ। ਉਹ ਪਰਲੇ ਪਾਸੇ ਇੱਕ ਲਾਈਨ ਬਣਾ ਲਓ ਨਾ, ਇੱਕ ਉਧਰਲੇ ਪਾਸੇ
ਉਧਰ ਲਾਈਨ ਬਣਾ।
ਬੋਤਲਾਂ ਬੋਤਲਾਂ ਦੇ ਪੀਪੀਆਂ ਲਈ ਅਲੱਗ ਤੋਂ ਬਾਦਨ, ਕਨਵੈਂਸਾਂ ਲਈ ਅਲੱਗ ਤੋਂ ਬਾਦਨ।
ਲਾਈਨ ਬਣਾ ਲਓ, ਬੋਤਲਾਂ ਤੇ ਪੀਪੀਆਂ ਲਈ ਅਲੱਗ ਲਾਈਨ ਬਣਾ ਲਓ, ਇਹਨਾਂ ਲਈ ਅਲੱਗ ਕਰ ਲਓ, ਗੱਡੀਆਂ ਲਈ ਅਲੱਗ ਕਰ ਲਓ,
ਹਾਂ।
ਤਾਂ ਹੀ ਕਲੀਅਰ ਹੋਣਾ ਜੀ। ਬਾਅਦ ਲੋਕਾਂ ਦਾ ਉਹਨੀ ਸਾਡਾ ਕਹਿਣਾ ਮੰਨ ਕੇ ਲਾਈਨ ਲਾਈ ਆ।